ਜਾਂ ਕਿਸੇ ਦੇ ਘਰੇ ਜਾਂਦੇ ਆ ਨਾ, ਜਿੱਥੇ ਤੁਹਾਨੂੰ ਉੱਥੇ ਦਸਾਂ ਗੁਰੂਆਂ ਦੀ ਫੋਟੋ ਲੱਗੀ ਮਿਲੂਗੀ ਤੁਹਾਨੂੰ, ਉੱਥੇ ਤੁਹਾਨੂੰ ਮਾਤਾ ਦੀ ਫੋਟੋ ਹੀ ਮਿਲਣੀ ਹੈ।
ਹਾਂਜੀ, ਹਾਂਜੀ, ਹਾਂਜੀ,
ਠੀਕ ਆ, ਸ਼ਿਵ ਜੀ ਪਾਰਵਤੀ ਸਾਰਿਆਂ ਦੀ ਫੋਟੋ ਮਿਲਦੀ ਆ।
ਨਹੀਂ ਕਰਦੇ ਆ ਜੀ।
ਹਾਂ, ਹਰ ਇੱਕ ਧਰਮ ਦੀ ਫੋਟੋ ਮਿਲਦੀ ਆ। ਇਸ ਲਈ ਮੈਨੂੰ ਲੱਗਦਾ ਨਹੀਂ ਕਿ ਜਿਹੜਾ ਇਹ ਮੁੱਦਾ ਵਾ ਇਹ ਸਿੱਖ ਧਰਮ ਦਾ ਜਾਂ ਇਹ ਹਿੰਦੂ ਧਰਮ ਦਾ ਕੋਈ ਮੁੱਦਾ ਵਾ।
ਕਿਉਂਕਿ
ਇਹ ਪ੍ਰਵਾਸੀਆਂ ਦਾ ਵਧਣ ਦਾ ਜਿਹੜਾ ਕਾਰਨ ਆ ਨਾ, ਇਹ ਇਕੱਲਾ ਪ੍ਰਵਾਸੀਆਂ ਦਾ ਨਹੀਂ ਹੈਗਾ ਇਹ।
ਹਾਂਜੀ, ਅੱਛਾ ਜੀ, ਕਿਉਂ?
ਗਲਤੀ ਇਹ ਆਪਣੀ ਵੀ ਆ। ਸਿਰਫ ਆਪਣੇ ਦੀ ਗਲਤੀ ਇਹੀ ਹੈ ਕਿ ਆਪਾਂ ਸਾਰੇ ਕੰਮ ਛੱਡ ਚੁੱਕੇ ਆ। ਜਿਹੜਾ ਆਪਣਾ ਪੰਜਾਬੀ ਖੂਨ ਆ, ਇਹ ਕਿਸੇ ਦੀ ਗੱਲ ਸੁਣ ਕੇ ਨਹੀਂ ਰਾਜੀ, ਹਾਂ ਨਹੀਂ ਰਾਜੀ।
ਤੇ ਹਾਂ, ਰਾਜੀ ਨੀ ਗਾ। ਸਹੀ ਗੱਲ ਆ ਜੀ, ਸਹੀ ਗੱਲ ਆ। ਹਾਂਜੀ,
ਇਸ ਕਰਕੇ ਥੋੜਾ ਜਿਹਾ ਨਾ ਆਪਾਂ ਇਸ ਗੱਲੋਂ ਮਾਰ ਖਾ ਜਾਂਦੇ ਆ।
ਵੀ ਆਪਣੀਆਂ ਵੀ ਇਹਦੇ ਵਿੱਚ ਗਲਤੀਆਂ ਨੇ,
ਹਾਂ, ਆਪਣੀ ਥੋੜ੍ਹੀਆਂ ਜਿਹੀ ਗਲਤੀਆਂ ਹੈਗੀਆਂ, ਪਰ ਜੇ ਗੱਲ ਕਰੀਏ ਕਿ ਮਿਹਨਤੀ ਪੰਜਾਬੀ ਬਹੁਤ ਬੈਠੇ ਜਿਹੜੇ ਬੰਦੇ ਹੈਗੇ ਆ, ਸਿਰਫ ਇਹਨਾਂ ਦੇ ਵਿੱਚ ਸਿਰਫ ਇੱਕ ਆਹੀ ਜਿਹੜਾ ਹੈਗੀ ਗੱਲ ਕਿ ਖੂ- ਕਿਸੇ ਦੀ ਗੱਲ ਨਹੀਂ ਸੁਣ ਸਕਦੇ, ਬਸ ਇਹ ਥੋੜਾ ਗੱਲ ਸੁਣ ਸਕਦੇ ਕਿਸੇ ਦੇ, ਕਿਸੇ ਦੇ ਗਾਲਾਂ ਖਾ ਕੇ ਵੀ ਕੰਮ ਕਰ ਲੈਣਗੇ।
ਆਪਣੀਆਂ ਗਲਤੀਆਂ। ਹੂੰ। ਸਹੀ, ਆਪਾਂ ਹੱਥੀਂ ਕੰਮ ਹੀ ਨਹੀਂ ਕਰਾਂਗੇ ਤੇ ਫਿਰ ਉਹਦੇ ਵਾਸਤੇ ਆਪਾਂ ਨੂੰ ਬਾਹਰੋਂ ਲੋਕ ਤਾਂ ਰੱਖਣੇ ਪੈਣਗੇ ਹੀ ਪੈਣਗੇ ਘਰਾਂ ਦੇ ਵਿੱਚ, ਆਪਾਂ ਨੂੰ ਘਰੇ ਰੱਖਣੇ ਪੈਣੇ ਆ ਲੋਕ।
ਹਾਂਜੀ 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 ਹੁਣ ਜਿਹੜੇ ਵੱ- ਉਹੀ ਤਾਂ ਤੁਹਾਨੂੰ ਜ਼ਿੰਮੇਵਾਰ ਬਣੇ ਬੰਦੇ ਆ ਤੇ ਉਹ ਥੋੜੇ ਲੀਡਰ ਆ, ਇਹਨਾਂ ਨੂੰ ਚਾਹੀਦਾ ਕਿ ਇਹਦੇ ਤੇ ਕਾਨੂੰਨ ਬਹੁਤ ਹੀ ਤਕੜਾ ਬਣਾਉਣਾ ਚਾਹੀਦਾ ਵਾ ਕਿ ਤਾਂ ਜੋ ਥੋੜੀ ਲਿਮਟ ਦਾ ਇੱਥੇ ਪ੍ਰਵਾਸ ਹੋ ਸਕੇ।
ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਣੇ ਨਾਲ ਸਪੈਸ਼ਲ ਗੈਸਟ ਆਏ ਨੇ ਤੇ ਇਹਨਾਂ ਦਾ ਨਾਮ ਆ Manga Fatehdeen. ਤੇ ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਪ੍ਰਵਾਸੀਆਂ ਦਾ ਮੁੱਦਾ ਬਹੁਤ ਜ਼ਿਆਦਾ ਚੱਲ ਰਿਹਾ ਵਾ, ਤੇ ਅੱਜ ਆਪਾਂ ਬਾਈ ਜੀ ਨਾਲ ਇਸੇ ਮੁੱਦੇ ਤੇ ਗੱਲਬਾਤ ਕਰਾਂਗੇ।
ਹਾਂਜੀ
ਤੇ ਅੱਜ ਦੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਬਾਈ ਜੀ ਆਪਾਂ ਨੂੰ ਕੁਝ ਐਦਾਂ ਦੇ ਤੱਥ ਦੱਸਣਗੇ ਕਿ ਆਪਣੇ ਪੰਜਾਬ ਦੇ ਜਿਹੜੇ ਲੋਕ ਆ ਨਾ, ਉਹਨਾਂ ਦੀਆਂ ਅੱਖਾਂ ਖੁੱਲ੍ਹ ਸਕਣ। ਠੀਕ ਆ ਜੀ, ਕਿ ਉਹਨਾਂ ਨੇ ਕਿਹੜੀਆਂ ਗਲਤੀਆਂ ਕੀਤੀਆਂ ਨੇ ਜਿਹਦੇ ਕਰਕੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਜਿਹੜੀ ਗਿਣਤੀ ਆ ਉਹ ਬਹੁਤ ਜ਼ਿਆਦਾ ਵੱਧ ਗਈ ਆ, ਤੇ ਕੀ ਮਤਲਬ ਸਾਰੇ ਪ੍ਰਵਾਸੀ ਗਲਤ ਨੇ ਜਾਂ ਪ੍ਰਵਾਸੀ ਸਹੀ ਨੇ, ਤੇ ਇਹਦੇ ਬਾਰੇ ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ।
ਹਾਂਜੀ।
ਬਾਈ ਜੀ, ਸਾਨੂੰ ਇੱਕ ਗੱਲ ਦੱਸੋ ਕਿ ਨਾ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਵਾ ਕਿ ਜਿਹੜਾ ਪ੍ਰਵਾਸੀਆਂ ਦਾ ਮੁੱਦਾ ਲਗਾਤਾਰ ਚੱਲ ਰਿਹਾ ਵਾ, ਤੇ ਕੀ ਇਸ ਮੁੱਦੇ ਨੂੰ ਹਿੰਦੂ ਸਿੱਖ ਧਰਮ ਦੇ ਨਜ਼ਰੀਏ ਤੋਂ ਦੇਖਿਆ ਜਾਣਾ ਚਾਹੀਦਾ ਜਾਂ ਨਹੀਂ?
ਨਹੀਂ ਵੀਰੇ, ਜਿਹੜਾ ਇਹ ਮੁੱਦਾ ਨਾ, ਇਹਨੂੰ ਧਰਮਾਂ ਦੇ ਨਾਂ ਤੇ ਨਹੀਂ ਵੰਡਣਾ ਚਾਹੀਦਾ, ਕਿਉਂਕਿ ਇਹ ਧਰਮ ਦੇ ਨਾਂ ਤੇ ਕੋਈ ਮਤਲਬ ਮਾਮਲਾ ਐਡਾ ਵੱਡਾ ਹੈ ਨਹੀਂ ਇਹ।
ਅੱਛਾ ਜੀ, ਅੱਛਾ ਜੀ,
ਮੇਨ ਜਿਹੜਾ ਮੁੱਦਾ ਇਹ ਪ੍ਰਵਾਸੀਆਂ ਦਾ ਵਾ। ਜੇ ਆਪਾਂ ਹਿੰਦੂ ਗੱਲ ਗੱਲ ਕਰੀਏ, ਜਿਹੜੇ ਆਪਣੇ ਕੁਛ ਕੁ ਜਿਹੜੇ ਸਰਦਾਰ ਬੰਦੇ ਆ, ਉਹ ਵੀ ਚਿੰਤਪੁਰਨੀ ਜਾਂਦੇ ਆ, ਠੀਕ ਆ।
ਹਾਂਜੀ, ਹਾਂਜੀ,
ਜਦੋਂ ਆਨੰਦਪੁਰ ਜਾਂਦੇ, ਉਹ ਵੀ ਨੈਣਾ ਦੇਵੀ ਜਾਂਦੇ ਆ, ਨੈਣਾ ਦੇਵੀ ਜਾ ਕੇ ਮੱਥਾ ਟੇਕ ਕੇ ਆਉਂਦੇ ਆ, ਠੀਕ ਆ।
ਹਾਂਜੀ, ਠੀਕ ਆ ਜੀ,
ਮੈਨੂੰ ਲੱਗਦਾ ਕਿ ਇਸ ਕਰਕੇ ਜਿਹੜੇ ਆਪਣੇ ਜਿਹੜੇ ਸਰਦਾਰ ਲੋਕ ਆ ਨਾ, ਉਹ ਜਗਰਾਤੇ ਵੀ ਮਨਾਉਂਦੇ ਆ, ਜਗਰਾਤੇ ਵੀ ਮਨਾਉਂਦੇ, ਗੁਰਦੁਆਰੇ ਵੀ ਜਾਂਦੇ ਆ, ਪਾਠ ਪੂਜਾ ਸਭ ਕੁਝ ਕਰਦੇ ਆ।
ਹਾਂਜੀ, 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 ਨਹੀਂ ਕਰਦੇ ਆ ਜੀ, ਕਰਦੇ ਆ।
ਜਦੋਂ ਆਪਾਂ ਹਾਂ ਜਦੋਂ ਆਪਾਂ ਕਿਸੇ ਦੇ ਘਰੇ ਜਾਂਦੇ, ਮੰਨ ਕੇ ਸਾਡੇ ਘਰੇ ਚੱਲ ਜਾਓ ਜਾਂ ਕਿਸੇ ਦੇ ਘਰੇ ਜਾਂਦੇ ਆ ਨਾ, ਜਿੱਥੇ ਤੁਹਾਨੂੰ ਉੱਥੇ ਦਸਾਂ ਗੁਰੂਆਂ ਦੀ ਫੋਟੋ ਲੱਗੀ ਮਿਲੂਗੀ ਤੁਹਾਨੂੰ, ਉੱਥੇ ਤੁਹਾਨੂੰ ਮਾਤਾ ਦੀ ਫੋਟੋ ਹੀ ਮਿਲਣੀ ਹੈ, ਠੀਕ ਆ।
ਹਾਂਜੀ, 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 ਹਾਂਜੀ,
ਸ਼ਿਵ ਜੀ ਪਾਰਵਤੀ ਸਾਰਿਆਂ ਦੀ ਫੋਟੋ ਮਿਲਦੀ ਆ। ਹਾਂ, ਹਰ ਇੱਕ ਧਰਮ ਦੀ ਫੋਟੋ ਮਿਲਦੀ ਆ।
ਨਹੀਂ ਕਰਦੇ ਆ ਜੀ।
ਇਸ ਲਈ ਮੈਨੂੰ ਲੱਗਦਾ ਨਹੀਂ ਕਿ ਜਿਹੜਾ ਇਹ ਮੁੱਦਾ ਵਾ ਇਹ ਸਿੱਖ ਧਰਮ ਦਾ ਜਾਂ ਇਹ ਹਿੰਦੂ ਧਰਮ ਦਾ ਕੋਈ ਮੁੱਦਾ ਵਾ ਇਹ।
ਕਿਉਂਕਿ ਬਾਈ ਜੀ ਅਸੀਂ ਵੀ ਦੇਖਿਆ ਜਦੋਂ ਨਾ ਅਨੰਦਪੁਰ ਜਾਂਦੇ ਨੈਣਾ ਦੇਵੀ ਜਾਂਦੇ ਆ, ਤਾਂ ਉੱਥੇ ਸਿੱਖ ਤੇ ਹਿੰਦੂ ਭਰਾ ਮਿਲ ਕੇ ਲੰਗਰ ਲਾਉਂਦੇ ਨੇ ਨੈਣਾ ਦੇਵੀ ਮਾਤਾ ਦੇ।
ਹਾਂਜੀ, ਹਾਂ, ਮਿਲ ਕੇ ਲੰਗਰ ਲਾਉਂਦੇ ਆ। ਹੁਣ ਦਿਨ ਚਿੰਤਪੁਰਨੀ ਦੀ ਗੱਲ ਕਰ ਲੈਂਦੇ ਹਾਂ ਆਪਾਂ।
ਹਾਂਜੀ
ਚਿੰਤਪੁਰਨੀ ਜਦੋਂ ਚਾਲੇ ਚੱਲਦੇ ਆ, ਸਾਉਣ ਦੇ ਮਹੀਨੇ ਦੇ ਚਾਲੇ ਚੱਲਦੇ ਆ ਜਦੋਂ, ਉੱਥੇ ਜਾ ਕੇ ਤੁਸੀਂ ਦੇਖ ਲਓ ਬੜੇ ਸਿੱਖ ਬੰਦੇ ਜਿਹੜੇ ਉੱਥੇ ਲੰਗਰ ਲਾਉਂਦੇ ਆ, ਹਿੰਦੂ ਵੀ ਲਾਉਂਦੇ ਆ, ਸਿੱਖ ਵੀ ਲੰਗਰ ਲਾਉਂਦੇ ਆ, ਦੋਨੇ ਰਲ ਕੇ ਹੀ ਲੰਗਰ ਲਾਉਂਦੇ ਆ।
ਹਾਂਜੀ, ਠੀਕ ਆ ਜੀ।
ਕੋਈ ਇਸ ਕਰਕੇ ਮੈਨੂੰ ਲੱਗਦਾ ਜਿਹੜਾ ਇਹ ਮੁੱਦਾ ਵਾ ਇਹ ਸਿੱਖ ਧਰਮ ਜਾਂ ਸਿੱਖ ਹਿੰਦੂ ਦਾ ਕੋਈ ਮੁੱਦਾ ਹੈਗਾ ਵਾ। ਇਹ ਜਿਹੜਾ ਮੁੱਦਾ ਵਾ ਇਹ ਸਿਰਫ ਇੱਕ ਪ੍ਰਵਾਸੀਆਂ ਦਾ ਮੁੱਦਾ ਹੋ ਸਕਦਾ ਵਾ, ਇਹ ਸਿਰਫ
ਇਹਨੂੰ ਇਹਨੂੰ ਇਸ ਮੁੱਦੇ ਨੂੰ ਧਰਮ ਦੇ ਨਾਂ ਤੋਂ ਨਹੀਂ ਦੇਖਿਆ ਜਾਣਾ ਚਾਹੀਦਾ।
ਨਹੀਂ, ਹਾਂਜੀ, ਨਹੀਂ ਦੇਖਣਾ ਚਾਹੀਦਾ ਜੀ।
ਠੀਕ ਆ ਜੀ।
ਹਾਂਜੀ
ਤੇ ਬਾਈ ਜੀ ਇੱਕ ਗੱਲ ਇਹ ਆ ਵੀ ਪਿਛਲੇ ਤਕਰੀਬਨ ਵੀਹ ਤੋਂ ਪੱਚੀ ਕੁ ਸਾਲਾਂ ਦੇ ਵਿੱਚ ਜਿਹੜੀ ਪ੍ਰਵਾਸੀਆਂ ਦੀ ਗਿਣਤੀ ਆ ਉਹ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੀ ਆ, ਤੇ ਇਹਦੇ ਪਿੱਛੇ ਕੀ ਆਪਣੇ ਲੋਕਾਂ ਦੀਆਂ ਵੀ ਕੁਝ ਗਲਤੀਆਂ ਨੇ ਜਾਂ ਮਤਲਬ ਤੁਸੀਂ ਸਿਰਫ ਇਹ ਇਹਦਾ ਜ਼ਿੰਮੇਦਾਰ ਪ੍ਰਵਾਸੀਆਂ ਨੂੰ ਹੀ ਠਹਿਰਾਓਗੇ?
ਹਾਂਜੀ ਹਾਂਜੀ।
ਆਪਣੇ ਲੋਕਾਂ ਦੀਆਂ ਇਹਦੇ ਵਿੱਚ ਕੀ ਗਲਤੀਆਂ ਲੱਗਦੀਆਂ ਤੁਹਾਨੂੰ?
ਨਹੀਂ ਜੀ, ਜਿਹੜਾ ਜਿਹੜਾ ਇਹ ਜਿਹੜਾ ਪ੍ਰਵਾਸੀਆਂ ਦਾ ਵਧਣ ਦਾ ਜਿਹੜਾ ਕਾਰਨ ਆ ਨਾ, ਇਹ ਇਕੱਲਾ ਪ੍ਰਵਾਸੀਆਂ ਦਾ ਨਹੀਂ ਹੈਗਾ, ਇਹ ਗਲਤੀ ਇਹ ਆਪਣੀ ਵੀ ਆ।
ਹਾਂਜੀ, ਅੱਛਾ ਜੀ। ਕਿਉਂਕਿ ਵਿੱਚ ਬਾਈ ਜੀ ਬਹੁਤ ਸਾਰੇ ਬਹੁਤ ਸਾਰੇ ਕੀ ਪ੍ਰਵਾਸੀ ਮਿਹਨਤੀ ਬਹੁਤ ਨੇ, ਮਤਲਬ ਵਧੀਆ ਬੰਦੇ ਵਿੱਚ ਬਹੁਤ ਜ਼ਿਆਦਾ ਨੇ।
ਹਾਂਜੀ ਹਾਂਜੀ, ਵਧੀਆ ਬੰਦੇ ਵੀ ਬਹੁਤ ਆ। ਤੁਹਾਨੂੰ ਮੈਂ ਦੱਸਦਾ ਇਹਦਾ ਕਾਰਨ ਕੀ ਹੋਇਆ ਵਾ। ਮੰਨ ਕੇ ਪਹਿਲਾਂ ਪਹਿਲਾਂ ਦੀ ਗੱਲ ਕਰੀਏ ਨਾ, ਆਪਣੇ ਮਾਂ ਪਿਓ, ਠੀਕ ਆ, ਆਪਣੇ ਦਾਦੇ ਪੜਦਾਦੇ ਦੀ ਗੱਲ ਕਰ ਲਈਏ, ਸਾਰਾ ਇਹ ਘਰ ਦਾ ਕੰਮ ਇਹ ਆਪ ਕਰਦੇ ਹੁੰਦੇ ਸੀ, ਚਾਹੇ ਖੇਤੀਬਾੜੀ ਕਰ ਲਓ।
ਹਾਂਜੀ ਹਾਂਜੀ, ਅੱਛਾ ਜੀ।
ਸਵੇਰੇ ਇਹਨਾਂ ਨੇ ਉੱਠ ਕੇ ਜਾਣਾ, ਮਤਲਬ ਕਿ ਮੋਟਰ 'ਤੇ ਜਾ ਕੇ ਸਟਾਰਟ ਕਰਨੀ ਮੋਟਰ, ਪਾਣੀ ਦੇਣਾ, ਜੋ ਵੀ ਖੇਤੀ ਖੇਤੀ ਦੇ ਕੰਮ ਜਿਹੜੇ ਜਿੰਨੇ ਹੁੰਦੇ ਸੀ, ਨੱਕੇ ਮੋੜਨੇ, ਪੱਠੇ ਵੱਢ ਕੇ ਲਿਆਉਣੇ, ਤੇ ਉਹ ਸਾਰਾ ਆਪ ਕਰਦੇ ਹੁੰਦੇ ਸੀ।
ਹਾਂਜੀ,
ਚਾਹੇ ਆਪਣੇ ਘਰ ਦੀਆਂ ਆਪਣੀ ਦਾਦੀਆਂ ਲਾ ਲਓ, ਜਿਹੜੇ ਘਰ ਦਾ ਗੋਹਾ ਕੂੜਾ ਹੁੰਦਾ ਸੀਗਾ, ਮੱਝਾਂ ਸੌ ਸੌ ਮੱਝਾਂ ਸਾਂਭ ਲੈਣੀਆਂ ਕਰ, ਹਾਂ, ਸਾਰਾ ਕੁਛ ਇਹਨਾਂ ਨੇ ਆਪ ਕਰਦੇ ਹੁੰਦੇ ਸੀਗੇ।
ਅੱਛਾ ਜੀ। ਹੂੰ, ਹਾਂਜੀ, ਉਹ ਆਪ ਕਰਦੇ ਹੁੰਦੇ ਸੀਗੇ ਸਾਰੇ ਪਿੰਡਾਂ ਦੇ ਵਿੱਚ। ਹਾਂਜੀ
ਪਿੰਡਾਂ ਦੇ ਵਿੱਚ ਸਾਰਾ ਕੁਛ ਇਹਨਾਂ ਨੇ ਆਪ ਕਰਨਾ, ਧਾਰਾਂ ਚੋਣੀਆਂ, ਦੁੱਧ ਰ- ਸਾਰਾ ਕੁਛ, ਮਤਲਬ ਏ ਟੂ ਜ਼ੈਡ ਇਹਨਾਂ ਦਾ ਕੰਮ ਆਪ ਕਰਨਾ।
ਹਾਂਜੀ
ਜਿਹੜੇ ਅੱਜ ਕੱਲ੍ਹ ਦੇ ਮੁੰਡਿਆਂ ਦਾ ਕੀ ਹੋ ਗਿਆ ਵਾ, ਜਿਹੜੇ ਅੱਜ ਕੱਲ੍ਹ ਦੇ ਆਪਣੇ ਮੁੰਡੇ ਆ, ਉਹ ਪਹਿਲੀ ਗੱਲ ਆ ਕਿਸਾਨ ਜਿਹੜੇ ਭ- ਭਾਈ ਆਪਣੇ ਕਿਸਾਨ ਭਾਈ ਪਿੰਡਾਂ ਵਾਲੇ ਗੱਲ ਕਰਦੀ ਹੈ, ਉਹ ਪੜ੍ਹਾਈ ਜਾਂਦੇ ਪਏ ਆ, ਪੜ੍ਹਾ ਕੇ ਉਹਨਾਂ ਨੂੰ ਆਈਲੈਟਸ ਕਰਾ ਕੇ ਬਾਹਰ ਨੂੰ ਤੋਰ ਰਹੇ ਆ।
ਹਾਂਜੀ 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 ਹਾਂਜੀ
ਮੇਨ ਇਹਨਾਂ ਦਾ ਮੁੱਦਾ ਹੋ ਗਿਆ ਕਿ ਬਾਹਰ ਜਾਣਾ। ਹਰ ਇੱਕ ਦਾ ਮੁੱਦਾ ਇਹੀ ਹੈ ਕਿ ਮੈਂ ਬਾਹਰ ਜਾ ਕੇ ਹੀ ਕੰਮ ਕਰਨਾ, ਇੱਥੇ ਕੋਈ ਵੀ ਕੰਮ ਕਰਕੇ ਰਾਜੀ ਨਹੀਂ ਹੈਗਾ।
ਹਾਂਜੀ
ਸ- ਇਹ ਮੈਂ ਸਾਰੇ ਬਾਹਰ ਜਾਣ ਨੂੰ ਤਿਆਰ ਰਹਿੰਦੇ ਆ, ਠੀਕ ਆ। ਜੇ ਮਾੜੇ ਮੋਟੇ ਇੱਥੇ ਹੈਗੇ ਆ, ਉਹ ਆਪਣੇ ਕੀ ਕਰੀ ਜਾਂਦੇ, ਇੱਥੇ ਵਿਆਹ ਕਰਾਉਂਦੇ ਆ। ਮੰਨ ਕੇ ਜਦੋਂ ਅੱਜ ਕੱਲ੍ਹ ਇੰਸਟਾਗ੍ਰਾਮ ਤੁਸੀਂ ਦੇਖ ਲਓ, ਰੀਲਾਂ ਚੱਲ ਪਈਆਂ ਨਾ ਅੱਜ।
ਹਾਂਜੀ। ਵਿਆਹ ਵਿਆਹ ਬਾਅਦ ਚ ਹੁੰਦਾ ਵਾ, ਪਹਿਲਾਂ ਰੀਲ ਪਾ ਦਿੰਦੇ ਆ।
ਹਾਂਜੀ ਹਾਂ ਹਾਂਜੀ ਹਾਂਜੀ
ਪਹਿਲਾਂ ਐ ਹੁੰਦਾ ਸੀਗਾ ਮਿੱਠੀਆਂ ਰੋਟੀਆਂ ਲਾਉਂਦੇ ਹੁੰਦੇ ਸੀਗੇ, ਠੀਕ ਆ ਜੀ।
ਹਾਂਜੀ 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 ਹਾਂਜੀ।
ਵਿਆਹ ਹੋ ਗਿਆ, ਮਿੱਠੀ ਰੋਟੀ ਲਾਉਣੀ, ਤੇ ਹੁਣ ਮੈਨੂੰ ਲੱਗਦਾ ਮਿੱਠੀ ਰੋਟੀ ਲਾਉਣ ਤੋਂ ਪਹਿਲਾਂ ਰੀਲ ਪੈ ਜਾਂਦੀ ਆ, ਪਹਿਲਾਂ ਰੀਲ ਪੈ ਜਾਂਦੀ ਆ।
ਹਾਂ, ਚੁੱਲ੍ਹੇ ਚੜਾਉਣਾ ਮਤਲਬ ਕਿ। ਹਾਂ, ਪਹਿਲਾਂ ਰੀਲ ਪੈ ਜਾਂਦੀ ਆ, ਰੀਲ, ਹਾਂ, ਰੀਲ ਪਾ ਕੇ ਫਿਰ ਇਹ ਰੀਲਾਂ ਦੇ ਉੱਤੇ ਅੱਜ ਕੱਲ੍ਹ ਹਰ ਬੰਦੇ ਨੂੰ ਇਹ ਕਿ ਮੈਂ ਰੀਲ ਦੇ ਉੱਤੇ ਹੀ ਮਸ਼ਹੂਰ ਹੋਵਾਂ।
ਹਾਂ ਜੀ,
ਰੀਲਾਂ ਹੀ ਅੱਜ ਕੱਲ੍ਹ ਦੇ ਮਤਲਬ ਕਿ ਦਿਮਾਗ 'ਤੇ ਚੜ੍ਹੀਆਂ ਹੋਈਆਂ ਹਰ ਇੱਕ ਬੰਦੇ ਦੇ ਉੱਤੇ।
ਹਾਂਜੀ ਹਾਂਜੀ,
ਇਹ ਮਤਲਬ ਕਿ ਬਹੁਤ ਇਹ, ਬੁਰੀ ਗੱਲ ਆ। ਮਤਲਬ ਕਿ ਜਿਹੜੇ ਪ੍ਰਵਾਸੀਆਂ ਦੀ ਗੱਲ ਕਰੀਏ, ਇਹ ਥੋੜ੍ਹੇ ਮਿਹਨਤੀ ਜ਼ਿਆਦਾ ਵਾ, ਇਹ ਆ ਕੇ ਚੀਜ਼ਾਂ ਨੂੰ ਤਵੱਜੋ ਨਹੀਂ ਦਿੰਦੇ।
ਮਿਹਨਤੀ ਜ਼ਿਆਦਾ ਨੇ
ਜਿਹੜੇ ਆਪਣੇ ਵਾਲੇ, ਇਹਨਾਂ ਨੇ ਸੋਸ਼ਲ ਮੀਡੀਆ ਨੂੰ ਜ਼ਿਆਦਾ ਤਵੱਜੋ ਦਿੱਤੀ ਹੋਈ ਆ, ਬਸ ਰੀਲਾਂ ਨਾਲੋਂ ਕੰਮ ਕਾਰ ਆਪਣੇ ਛੱਡਤੇ ਆ।
ਕਿਉਂ? ਹਾਂਜੀ, ਇਹ ਲੋਕ ਬਹੁਤ ਮਿਹਨਤੀ ਨੇ। ਆਪਾਂ ਕਹਿਣ ਦੀ ਗੱਲ ਤੁਹਾਡੀ ਬਿਲਕੁਲ ਸਹੀ ਆ ਕਿ ਆਪਾਂ ਪ੍ਰਵਾਸੀਆਂ ਨੂੰ ਵੀ ਬਿਲਕੁਲ ਹੀ ਆਪਾਂ ਜ਼ਿੰਮੇਦਾਰ ਨਹੀਂ ਠਹਿਰਾ ਸਕਦੇ, ਬੜੇ ਮਿਹਨਤੀ ਲੋਕ ਨੇ।
ਹਾਂ, ਇਹ ਇਹ ਗੱਲ ਕਹਿਣ ਮੰਨਣ ਵਾਲੀ ਹੈ ਕਿ ਹਾਂਜੀ ਹਾਂਜੀ ਹਾਂ, ਮਿਹਨਤੀ ਲੋਕ ਵੀ ਆ, ਤੇ ਬਾਕੀ ਸਿਰਫ ਆਪਣੇ ਦੀ ਗਲਤੀ ਇਹੀ ਹੈ ਕਿ ਆਪਾਂ ਸਾਰੇ ਕੰਮ ਛੱਡ ਚੁੱਕੇ ਆ, ਜੋ ਵੀ ਹੱਥੀਂ।
ਤੇ ਬਾਈ ਇੱਕ ਇੱਕ ਰਿਪੋਰਟ ਦੇ ਵਿੱਚ ਦਰਸ਼ਕਾਂ ਨਾਲ ਇੱਕ ਰਿਪੋਰਟ ਸਾਂਝੀ ਕਰਦੇ ਆ।
ਹਾਂਜੀ।
ਮਤਲਬ ਜਿਹੜੇ ਯੂਪੀ ਬਿਹਾਰ ਦੇ ਲੋਕ ਆ ਨਾ, ਇਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ, ਏਸ਼ੀਆ ਦੇ ਵਿੱਚ ਬਹੁਤ ਜ਼ਿਆਦਾ ਮਿਹਨਤੀ ਲੋਕ ਮੰਨਿਆ ਜਾਂਦਾ ਵਾ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਗੱਲ ਇਹ ਗੱਲ ਸਹੀ ਹੈ, ਇਹ ਗੱਲ ਮੰਨਦੇ ਹਾਂ ਆਪਾਂ।
ਇਹ ਗੱਲ ਸਹੀ ਆ ਜੀ? ਮਤਲਬ
ਜੇ ਆਪਾਂ ਗੱਲ ਕਰੀਏ ਪੰਜਾਬੀਆਂ ਦੀ, ਪੰਜਾਬੀ ਵੀ ਮਿਹਨਤੀ ਆ, ਪਰ ਚੱਕਰ ਦੱਸਾਂ ਕੀ ਹੈ, ਇਹ ਜਿਹੜੇ ਕੰਮ ਕਰਨਾ ਛੱਡ ਗਏ, ਇਹ ਕੰਮ ਕਰਨਾ ਸ਼ਰਮ ਕਰਦੇ ਆ, ਕੰਮ ਕਰਨ ਲੱਗੇ, ਰੇਹੜੀ ਲਾਉਣ ਲੱਗੇ ਸ਼ਰਮ ਕਰਦੇ ਆ ਆਪਣੇ ਨਾ।
ਹਾਂਜੀ, ਆਪਾਂ ਕੰਮ ਕਰਨਾ ਛੱਡਤਾ। ਹੂੰ, ਸਹੀ ਗੱਲ ਆ ਜੀ।
ਇਹ ਆਪਾਂ ਜੇ ਰੇਹੜੀ ਲਾਣੀ, ਇਹ ਆ ਕੇ ਰੇਹੜੀ ਵੀ ਲਾ ਲੈਂਦੇ ਆ, ਲੋਕਾਂ ਦੇ ਘਰਾਂ 'ਚ ਕੰਮ ਵੀ ਕਰ ਲੈਂਦੇ ਆ, ਹਰ ਜਗ੍ਹਾ ਤੇ ਕੰਮ ਕਰ ਲੈਂਦੇ ਆ, ਕਿਸੇ ਦੇ ਚਾਰ ਬੋਲ ਵੀ ਸੁਣ ਲੈਂਦੇ ਆ।
ਹਾਂਜੀ ਹਾਂਜੀ, ਠੀਕ ਆ ਜੀ।
ਜਿਹੜਾ ਆਪਣਾ ਪੰਜਾਬੀ ਖੂਨ ਆ, ਇਹ ਕਿਸੇ ਦੀ ਗੱਲ ਸੁਣ ਕੇ ਨਹੀਂ ਰਾਜੀ, ਹਾਂ ਨਹੀਂ ਰਾਜੀ।
ਹਾਂ, ਰਾਜੀ ਨੀ ਗਾ। ਸਹੀ ਗੱਲ ਆ ਜੀ, ਸਹੀ ਗੱਲ ਆ। ਹਾਂਜੀ,
ਇਸ ਕਰਕੇ ਥੋੜ੍ਹਾ ਜਿਹਾ ਨਾ ਆਪਾਂ ਇਸ ਗੱਲੋਂ ਮਾਰ ਖਾ ਜਾਂਦੇ ਆ।
ਵੀ ਆਪਣੀਆਂ ਵੀ ਇਹਦੇ ਵਿੱਚ ਗਲਤੀਆਂ ਨੇ,
ਹਾਂ, ਆਪਣੀ ਥੋੜ੍ਹੀਆਂ ਜਿਹੀ ਗਲਤੀਆਂ ਹੈਗੀਆਂ, ਪਰ ਜੇ ਗੱਲ ਕਰੀਏ ਕਿ ਮਿਹਨਤੀ ਪੰਜਾਬੀ ਬਹੁਤ ਬੈਠੇ ਜਿਹੜੇ ਬੰਦੇ ਹੈਗੇ ਆ, ਸਿਰਫ ਇਹਨਾਂ ਦੇ ਵਿੱਚ ਸਿਰਫ ਇੱਕ ਆਹੀ ਜਿਹੜਾ ਹੈਗੀ ਗੱਲ ਕਿ ਕਿਸੇ ਦੀ ਗੱਲ ਨਹੀਂ ਸੁਣ ਸਕਦੇ, ਬਸ ਇਹ ਥੋੜ੍ਹਾ ਗੱਲ ਸੁਣ ਸਕਦੇ ਕਿਸੇ ਦੀ, ਕਿਸੇ ਦੀ ਗਾਲਾਂ ਖਾ ਕੇ ਵੀ ਕੰਮ ਕਰ ਲੈਣਗੇ, ਸਾਡੇ ਵਾਲੇ ਨਹੀਂ ਕੰਮ ਕਰ ਸਕਦੇ।
ਆਪਣੀਆਂ ਗਲਤੀਆਂ। ਹੂੰ, ਸਹੀ ਗੱਲ ਆ ਜੀ। ਹਾਂਜੀ
ਪਰ ਫਿਰ ਵੀ ਮੈਂ ਜੇ ਮੈਂ ਗੱਲ ਕਰਾਂ ਪੰਜਾਬੀ, ਪੰਜਾਬੀ ਬਹੁਤ ਮਿਹਨਤੀ ਹੈਗੇ ਆ, ਬਹੁਤ ਜ਼ਿਆਦਾ ਮਿਹਨਤੀ ਪੰਜਾਬੀ ਹੈਗੇ ਆ ਕਈਆਂ।
ਹਾਂਜੀ। ਬਾਈ ਜੀ ਦੀ ਗੱਲ ਇਹ ਬਹੁਤ ਵਧੀਆ ਲੱਗੀ ਆ, ਜਿਵੇਂ ਇਹਨਾਂ ਨੇ ਕਿਹਾ ਵਾ। ਹੁਣ ਪਹਿਲਾਂ ਬਾਈ ਜੀ ਧਾਰ ਆਪ ਕੱਢਦੇ ਸੀਗੇ, ਆਪਣੀਆਂ ਦਾਦੀ ਹੋ ਗਈ, ਅੱਗੇ ਉਹਨਾਂ ਦੇ ਬਜ਼ੁਰਗ ਹੋ ਗਏ, ਦਾਦੇ ਹੋ ਗਏ, ਧਾਰਾਂ ਆਪ ਕੱਢਣੀਆਂ, ਗੋਹਾ ਆਪ ਚੱਕਣਾ ਜੀ, ਠੀਕ ਆ ਜੀ।
ਹਾਂਜੀ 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 ਸਾਰੇ ਸਾਰੇ ਹਾਂਜੀ ਹਾਂਜੀ।
ਤੇ ਕੱਖ ਜਿਹੜਾ ਆਪਣੇ ਟੋਕਾ ਕਰਨਾ, ਪਾ ਕੇ ਪਾਉਣਾ।
ਹਾਂ, ਟੋਕਾ ਕਰਨਾ। ਇੱਕ ਤੁਹਾਨੂੰ ਹੋਰ ਗੱਲ ਦੱਸਦਾ ਕਿ ਮੈਂ ਆਪਣੀ ਮਾਂ ਦੀ ਗੱਲ ਕਰਨਾ ਵਾ। ਅਸੀਂ ਚਲੋ ਹੁਣ ਸ਼ਹਿਰ ਦੇ ਵਿੱਚ ਆ ਗਏ, ਇਹ ਪਿੰਡ ਵਿੱਚ ਰਹਿੰਦੇ ਆ।
ਹਾਂਜੀ
ਸਾਡੀ ਮਾਂ ਮਤਲਬ ਕਿ ਚਾਲੀ ਕਿੱਲੋ ਦੀ ਪੰਡ ਚੱਕ ਕੇ, ਚਾਲੀ ਪੰਜਾਹ ਕਿੱਲੋ ਦੀ ਪੰਡ ਚੱਕ ਕੇ, ਮਤਲਬ ਕਿ ਇਹ ਦਸ ਦਸ ਕਿਲੋਮੀਟਰ ਦਾ ਘਰੇ ਆ ਜਾਂਦੇ, ਦਸ ਕਿਲੋਮੀਟਰ, ਠੀਕ ਆ, ਇੰਨਾ ਚੱਲ ਲੈਂਦੇ ਸੀ।
ਹਾਂਜੀ ਹਾਂਜੀ, ਠੀਕ ਆ ਜੀ।
ਅੱਜ ਕੱਲ੍ਹ ਦੀਆਂ ਕੁੜੀਆਂ ਉਹ ਨਹੀਂ ਕਰ ਸਕਦੀਆਂ।
ਹਾਂਜੀ, ਨਹੀਂ ਕਰ ਸਕਦੇ। ਤੇ ਕੀ ਅਗਰ ਅਸੀਂ ਹੱਥੀਂ ਕੰਮ ਕਰਾਂਗੇ ਨਹੀਂ, ਅਸੀਂ ਆਪ ਹੱਥੀਂ ਕੰਮ ਕਰਨਾ ਬੰਦ ਹੀ ਕਰਤਾ, ਆਪਾਂ ਹੱਥੀਂ ਕੰਮ ਹੀ ਨਹੀਂ ਕਰਾਂਗੇ, ਤੇ ਫਿਰ ਉਹਦੇ ਵਾਸਤੇ ਆਪਾਂ ਨੂੰ ਬਾਹਰੋਂ ਲੋਕ ਤਾਂ ਰੱਖਣੇ ਪੈਣਗੇ ਹੀ ਪੈਣਗੇ ਘਰਾਂ ਦੇ ਵਿੱਚ, ਆਪਾਂ ਨੂੰ ਘਰੇ ਰੱਖਣੇ ਪੈਣੇ ਆ ਲੋਕ।
ਹਾਂਜੀ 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 ਹਾਂਜੀ। ਹੁਣ ਜਿਹੜੇ ਵੱਡ ਉਹੀ ਤਾਂ ਤੁਹਾਨੂੰ ਮੈਂ ਕਹਿੰਦਾ ਜੀ, ਹੁਣ ਜਿੱਦਾਂ ਮੰਨ ਕੇ ਚੱਲੋ ਕਿਸਾਨਾਂ ਦੀ ਗੱਲ ਕਰ ਲਈਏ ਆਪਾਂ, ਹੁਣ ਆਪਾਂ ਉੱਥੇ ਪਿੰਡਾਂ ਦੇ ਵਿੱਚ ਲੋਕ ਨਹੀਂ ਕੰਮ ਕਰਦੇ, ਪਿੰਡਾਂ ਦੇ ਮੁੰਡੇ ਜਿਹੜੇ ਬਹੁਤ ਘੱਟ ਕੰਮ ਕਰਕੇ ਰਾਜੀ ਆ।
ਹਾਂਜੀ ਹਾਂਜੀ
ਇਸ ਕਰਕੇ ਉੱਥੇ ਪ੍ਰਵਾਸੀ ਆਇਆ ਵਾ, ਝੋਨਾ ਲਾਉਣ ਲਈ ਜਾਂਦੇ, ਕਣਕ ਵੱਢਣ ਲਈ ਜਾਂਦੇ ਆ।
ਹਾਂਜੀ
ਤੇ ਮੈਨੂੰ ਲੱਗਦਾ ਕਿ ਜਿਹੜੇ ਅੱਗੇ ਮੰਨ ਕੇ ਪਿੰਡਾਂ ਦੇ ਵਿੱਚ ਇੱਕ ਤਾਂ ਇਹ ਕਿਸਾਨ ਹੁੰਦੇ ਸੀਗੇ, ਕਿਸਾਨਾਂ ਦੇ ਨਾਲ ਜੋ ਛੋਟੀ ਜਾਤ ਦੇ ਬੰਦੇ ਦੀ ਗੱਲ ਕਰ ਲਈਏ ਆਪਾਂ, ਠੀਕ ਹੈ ਨਾ, ਆਹ ਸੀਰੀ ਵਗੈਰਾ ਜਿੱਦਾਂ ਗੱਲ ਕਰ ਲਈ, ਉਹ ਵੀ ਕੰਮ ਕਰਦੇ ਹੁੰਦੇ ਸੀਗੇ।
ਹਾਂਜੀ ਹਾਂਜੀ। ਸੀਰੀ ਵਗੈਰਾ ਜਿੱਦਾਂ, ਹਾਂ ਸੀਰੀ ਭਰਾ ਆਪਣੇ ਜਿਹੜੇ ਪਿੰਡ ਦੇ ਭਰਾ ਹੁੰਦੇ ਸੀ, ਉਹ ਨਾਲ ਕੰਮ, ਹਾਂ ਨਾਲ ਕੰਮ ਕਰੇ, ਨਾਲ ਕੰਮ ਕਰੇ ਜਾਂਦੇ ਸੀ ਭਰਾ।
ਹਾਂ, ਜੱਟਾਂ ਦੇ ਭਰਾ ਹੀ ਮੰਨੇ ਜਾਂਦੇ ਉਹ, ਉਹ ਛੋਟੇ ਭਰਾ ਮੰਨੇ ਜਾਂਦੇ ਆ। ਹਾਂ, ਨਾਲ ਕੰਮ ਕਰਦੇ ਰਹਿੰਦੇ ਸੀ ਉਹ। ਤੇ ਹੁਣ ਗਾਂਹ ਜਿਹੜੇ ਉਹਨਾਂ ਦੇ ਜਵਾਕ ਆ ਨਾ, ਸੀਰੀਆਂ ਦੇ ਮੰਨ ਕੇ ਚਲੋ ਜਵਾਕ, ਜਵਾਕਾਂ ਦੀ ਗੱਲ ਕਰ, ਉਹ ਵੀ ਨਹੀਂ ਹੁਣ ਖੇਤੀਬਾੜੀ ਵਾਲਾ ਕੰਮ ਕਰਦੇ, ਉਹ ਵੀ ਕੰਮ ਟੌਰ ਵਾਲਾ ਭਾਲਦੇ ਕਿ ਸਾਨੂੰ ਟੌਰ ਵਾਲਾ ਕੰਮ ਮਿਲੇ, ਜਾਂ ਕੁਰਸੀ ਤੇ ਬੈਠ ਕੇ ਅਸੀਂ ਕਰ ਲਈਏ।
ਹਾਂਜੀ, ਭਰਾ ਹੁੰਦੇ ਸੀ। ਨਹੀਂ ਕਰਦੇ ਜੀ, ਨਹੀਂ ਕਰਦੇ। ਹਾਂਜੀ
ਤੇ ਸਾਰੇ ਮੈਂ ਕਹਿੰਦਾ ਅੱਜ ਦੇ ਟਾਈਮ ਦੇ ਵਿੱਚ ਫੋਨਾਂ ਦੇ ਵਿੱਚ ਵੜੇ ਹੋਏ ਆ, ਹਰ ਇੱਕ ਬੰਦੇ ਨੂੰ ਸਿਰਫ ਫੋਨ ਚਾਹੀਦਾ ਵਾ, ਫੋਨ ਮਹਿੰਗਾ ਚਾਹੀਦਾ।
ਬਾਈ ਜੀ, ਇਹ ਤਾਂ ਨਾ ਚੀਜ਼ਾਂ ਦਾ ਸੁਧਾਰ ਤਾਂ ਹੀ ਹੋ ਸਕਦਾ ਅਗਰ ਆਪਾਂ ਪੁਰਾਣੇ ਸਮਿਆਂ ਦੀ ਤਰ੍ਹਾਂ ਆਪਣੇ ਘਰਾਂ ਦੇ ਕੰਮ ਜਿਹੜੇ ਆਪਣੇ ਘਰਾਂ ਦੇ ਕੰਮ ਆਪ ਕਰੀਏ।
ਹਾਂਜੀ ਹਾਂਜੀ, ਆਪ ਕਰੀਏ। ਹਾਂਜੀ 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 ਹਾਂਜੀ
ਠੀਕ ਆ ਜੀ। ਆਪਣੇ ਘਰ ਪਰਿਵਾਰ ਦੇ ਵਿੱਚ ਪਹਿਲਾਂ ਪਹਿਲਾਂ ਜਿਹੜੇ ਲੋਕ ਹੁੰਦੇ ਸੀ ਨਾ ਜ਼ਿਆਦਾਤਰ, ਉਹ ਆਪਣੇ ਘਰ ਪਰਿਵਾਰ ਦੇ ਕੰਮ ਆਪ ਇਸ ਕਰਕੇ ਵੀ ਕਰਦੇ ਸੀਗੇ ਕਿ ਓਪਰਾ ਬੰਦਾ ਸਾਡੇ ਘਰ ਦੇ ਵਿੱਚ ਦਖਲ ਅੰਦਾਜ਼ੀ ਨਾ ਕਰੇ।
ਹਾਂਜੀ ਹਾਂਜੀ, ਘਰ ਦੇ ਵਿੱਚ ਹਾਂ ਦਖਲਅੰਦਾਜ਼ੀ ਨਾ ਆਵੇ।
ਹਾਂ,
ਤੇ ਹੁਣ ਇਹ ਦੇਖ ਲਓ, ਅੱਜ ਕੱਲ੍ਹ ਦੇਖ ਲਓ ਹੁਣ ਆਪਾਂ ਮੰਨ ਕੇ
ਕੋਈ ਮਤਲਬ ਜਿਵੇਂ ਹੁੰਦਾ ਸੀਗਾ ਧੀ ਭੈਣ ਦਾ ਕੋਈ ਪੜਦਾ ਹੁੰਦਾ ਸੀਗਾ, ਪੜਦਾ ਹੁੰਦਾ ਸੀਗਾ, ਤੇ ਅੱਜ ਕੱਲ ਤਾਂ ਇਹ ਹੋ ਗਿਆ ਕਿ ਮਤਲਬ ਆਪ ਹੀ ਆਪਾਂ ਆਪਣੀਆਂ ਵੀਡੀਓ ਚੱਕ ਕੇ ਰੀਲਾਂ ਪਾਈ ਜਾਂਦੇ ਆ, ਉਹ ਪਰਦਾ ਖਤਮ ਹੋ ਗਿਆ ਜੀ, ਪਰਦਾ ਖਤਮ ਹੋ ਗਿਆ ਜੀ।
ਪੜਦਾ ਹੁੰਦਾ ਸੀਗਾ, ਹਾਂ ਹਾਂ ਲੋਕਾਂ ਨੂੰ ਸ਼ੇਅਰ ਕਰ ਦਿੰਦੇ ਆ, ਹਾਂ ਲੋਕਾਂ ਨੂੰ ਸ਼ੇਅਰ ਕਰ ਦਿੰਦੇ ਆ, ਉਹ ਸਾਰਾ ਪਰਦਾ ਖਤਮ ਹੋ ਗਿਆ। ਦੱਸੀ ਜਾਂਦਾ ਤੁਹਾਨੂੰ ਮੈਂ ਉਹੀ ਗੱਲ ਕਰ ਕਰ ਰਿਹਾ ਵਾਂ, ਜਿਹੜਾ ਲੋਕੀ ਜਿਹੜੇ ਆਪਾਂ ਨੂੰ ਮੰਨ ਲਓ ਪ੍ਰਵਾਸੀ ਆਪਾਂ ਰਸੋਈਆਂ ਤੱਕ ਵਾੜਦੇ ਆ, ਰਸੋਈਆਂ ਦੇ ਵਿੱਚ ਕੰਮ ਵੀ ਕਰਦੇ ਆ, ਰਸੋਈਆਂ ਵਿੱਚ ਵੀ ਕੰਮ ਕਰਦੇ ਆ, ਆਪਣੇ ਪਸ਼ੂ ਵੀ ਸਾਂਭਦੇ ਆ, ਗੋਹਾ ਤੇ ਖੇਤੀ ਦਾ ਕੰਮ ਸਾਰਾ ਕੁਛ ਇਹ ਕਰਦੇ ਆ।
ਹਾਂਜੀ ਹਾਂ, ਹਾਂਜੀ। ਤੇ ਆਪਾਂ ਰੋਟੀ ਤਾਂ ਉਹਨਾਂ ਦੇ ਹੱਥ ਦੀ ਖਾਣੀ ਆ, ਉਹਨਾਂ ਦੇ ਹੱਥ ਦੀ ਖਾਣੀ ਆ।
ਹਾਂ ਰੋਟੀ ਹਾਂ ਰੋਟੀ ਆਪਾਂ ਉਹਨਾਂ ਦੀ ਹੱਥ ਖਾ ਹੱਥ ਦੀ ਖਾ ਰਹੇ ਆ।
ਹਾਂ ਬਾਈ ਜੀ, ਜਿਹੜੇ ਹੋਰ ਸਟੇਟ ਆ ਆਪਣੇ ਦੇਸ਼ ਦੇ ਵਿੱਚ, ਜਿਵੇਂ ਕਿ ਹਿਮਾਚਲ ਆ, ਉੱਤਰਾਖੰਡ ਆ, ਤੇ ਹੋਰ ਵੀ ਕਈ ਸਟੇਟ ਆ, ਮਣੀਪੁਰ ਵਗੈਰਾ, ਹੁਣ ਉਹਨਾਂ ਸਟੇਟਾਂ ਦੇ ਵਿੱਚ ਵੀ ਤੁਸੀਂ ਦੇਖੋ ਕਿ ਪ੍ਰਵਾਸ ਦੇ ਲਈ ਸਪੈਸ਼ਲ ਕਾਨੂੰਨ ਲੱਗੇ ਹੋਏ ਨੇ ਕਿ ਉੱਥੇ ਬਾਹਰ ਦਾ ਬੰਦਾ ਬੜੀ ਆਸਾਨੀ ਨਾਲ ਜਗ੍ਹਾ ਨਹੀਂ ਲੈ ਲੈ ਸਕਦਾ ਜਿੰਨੀ ਆਸਾਨੀ ਨਾਲ ਬੰਦਾ ਪੰਜਾਬ ਦੇ ਵਿੱਚ ਜਗ੍ਹਾ ਲੈ ਲੈਂਦਾ ਵਾ।
ਹਾਂਜੀ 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 ਹਾਂਜੀ। ਜਿਹੜਾ ਆਪਾਂ ਇਹਦੀ ਵੀ ਗੱਲ ਕਰੀ ਨਾ, ਇਹਦੇ ਵਿੱਚ ਵੀ ਥੋੜ੍ਹਾ ਜਿਹਾ ਇਹ ਪੰਜਾਬੀ ਪੰਜਾਬੀਆਂ ਦਾ ਥੋੜ੍ਹਾ ਜਿਹਾ ਤਾਂ ਘਾਟਾ ਹੈਗਾ ਹੀ ਹੈਗਾ ਵਾ, ਅਤੇ ਜਿਹੜੇ ਥੋੜ੍ਹਾ ਜ਼ਿਆਦਾ ਮਤਲਬ ਕਿ ਜ਼ਿੰਮੇਵਾਰ ਬਣੇ ਬੰਦੇ ਆ ਅਤੇ ਉਹ ਥੋੜ੍ਹੇ ਲੀਡਰ ਆ, ਇਹਨਾਂ ਨੂੰ ਚਾਹੀਦਾ ਕਿ ਇਹਦੇ 'ਤੇ ਕਾਨੂੰਨ ਬਹੁਤ ਹੀ ਤਕੜਾ ਬਣਾਉਣਾ ਚਾਹੀਦਾ ਵਾ ਕਿ ਤਾਂ ਜੋ ਥੋੜ੍ਹੀ ਲਿਮਟ ਦਾ ਇੱਥੇ ਪ੍ਰਵਾਸ ਹੋ ਸਕੇ। ਹੁਣ ਤੁਸੀਂ ਆਪਾਂ ਗੱਲ ਕਰੀਏ ਤਾਂ ਤੁਸੀਂ ਦੇਖ ਲਓ ਹਿਮਾਚਲ ਦੇ ਵਿੱਚ ਤੁਸੀਂ ਸਿਰਫ ਲਿਮਟ ਦੀ ਹੀ ਜ਼ਮੀਨ ਲੈ ਸਕਦੇ ਹੋ ਉੱਥੇ ਜਾ ਕੇ, ਉਹ ਵੀ ਖੇਤੀ ਲਈ। ਉੱਥੇ ਤੁਸੀਂ ਰਹਿ ਨਹੀਂ ਸਕਦੇ। ਜੇ ਤੁਸੀਂ ਕਹੀਏ ਮੰਨ ਕੇ ਉੱਥੇ ਖੇਤੀ ਲਈ ਜ਼ਮੀਨ ਲੈ ਕੇ ਤੁਸੀਂ ਉੱਥੇ ਆਪਣਾ ਘਰ ਬਣਾ ਲਓ, ਨਹੀਂ ਉਹ ਸਿਰਫ ਉਹਨਾਂ ਦੇ ਕਾਨੂੰਨ ਦੇ ਫਿਰ ਵਿਰੁੱਧ ਹੋ ਸਕਦਾ ਵਾ।
ਤੇ ਬਾਈ ਜੀ ਦੇਖੋ, ਐਦਾਂ ਦੀ ਕੋਈ ਵੀ ਗੱਲ ਨਹੀਂ ਗੀ, ਜਿਹੜੇ ਮਿਹਨਤੀ ਲੋਕ ਆਉਂਦੇ ਨੇ, ਠੀਕ ਆ ਜੀ, ਤੇ ਉਹ ਆਪਣੀ ਮਿਹਨਤ ਕਰਨ, ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਵੀ ਕਹਿੰਦੇ ਆ ਕਿ ਹੁਣ ਆਹ ਆਇਆ ਬੰਦਾ, ਐਦਾਂ ਦੇ ਹੋਰ ਵੀ ਬੰਦੇ ਆਉਣ ਹਨਾ, ਕੰਮ ਕਾਰ ਕਰਨ, ਬਹੁਤ ਵਧੀਆ ਗੱਲ ਆ ਇਹ,
ਨਹੀਂ ਕੰਮ ਕਾਰ ਕਰਨਾ ਇੱਥੇ ਕੋਈ ਗਲਤ ਗੱਲ ਅਸੀਂ ਵੀ ਨਹੀਂ ਕਹਿੰਦੇ, ਗਲਤ ਗੱਲ ਨਹੀਂ, ਮਿਹਨਤ ਮਿਹਨਤ ਕਰਨੀ, ਹਾਂ ਗਲਤ ਬੰਦੇ ਆ ਰਹੇ ਗਲਤ ਗੱਲ ਆ।
ਗਲਤ ਗੱਲ ਨਹੀਂ। ਪਰ ਜਿਹੜੇ ਗਲਤ ਗਲਤ ਬੰਦੇ ਆ ਰਹੇ ਆ,
ਮੰਨ ਕੇ ਚੱਲੋ ਜਿਹੜੀ ਇੰਨੀ ਜਿਹੜੀ ਜ਼ਮੀਨ ਇਹ ਪ੍ਰਵਾਸੀ ਇੱਥੇ ਆ ਕੇ ਲੈ ਰਹੇ ਆ, ਉਹ ਮਤਲਬ ਨਹੀਂ ਹੋਣਾ ਚਾਹੀਦਾ ਵਾ।
ਨਹੀਂ ਹੋਣਾ ਚਾਹੀਦਾ।
ਮੰਨ ਕੇ ਚੱਲੋ ਜੇ ਮੰਨ ਹੋਰਾਂ ਸੂਬਿਆਂ ਦੇ ਵਿੱਚ ਜੇ ਕਾਨੂੰਨ ਲਾਗੂ ਕੀਤੇ ਹੋਏ ਇਹਨਾਂ ਨੇ, ਤੇ ਪੰਜਾਬ ਦੇ ਵਿੱਚ ਕਿਉਂ ਨਹੀਂ?
ਹਾਂ, ਇਹ ਵੀ ਚੀਜ਼ ਆ।
ਪੰਜਾਬ ਨੂੰ ਇੱਕ ਸ਼ਾਮਲਟ ਕਿਉਂ ਬਣਾ ਦਿੱਤਾ ਗਿਆ ਇਹਨਾਂ ਨੇ? ਤੇ ਮੰਨ ਕੇ ਆਪਾਂ ਇਹਨਾਂ ਨੂੰ ਮਾੜੇ ਨਹੀਂ ਕਹਿੰਦੇ ਕਿ ਕੰਮ ਨਹੀਂ ਕਰਨਾ, ਇਹਨਾਂ ਨੂੰ ਕੰਮ ਕਰਨਾ ਚਾਹੀਦਾ ਵਾ। ਤੁਹਾਨੂੰ ਦੱਸੀ ਗੱਲ ਕਰ ਰਹੇ ਸੀ ਮਣੀਪੁਰ ਦੀ, ਮਣੀਪੁਰ ਦੇ ਵਿੱਚ ਕੁਛ ਇੱਦਾਂ ਦੇ ਪਿੰਡ ਆ, ਕੁਛ ਇੱਦਾਂ ਦੇ ਕਬੀਲੇ ਆ ਜਿਹੜੇ ਸ਼ਹਿਰੀ ਬੰਦੇ ਨੂੰ ਆਪਣੇ ਪਿੰਡ ਦੇ ਵਿੱਚ ਜਗ੍ਹਾ ਨਹੀਂ ਲੈਣ ਦਿੰਦੇ।
ਹੂੰ ਹਾਂਜੀ, ਨਹੀਂ ਲੈਣ ਦਿੰਦੇ,
ਉਹ ਕਿਉਂ ਨਹੀਂ ਲੈਣ ਦਿੰਦੇ? ਉਹਨਾਂ ਨੂੰ ਪਤਾ ਜੇ ਸਾਡੇ ਪਿੰਡ ਦੇ ਵਿੱਚ ਆਊਂਗਾ ਸਾਡੇ ਪਹਿਰਾਵੇ ਨੂੰ ਇਫੈਕਟ ਕਰੂੰਗਾ, ਸਾਡਾ ਪਹਿਰਾਵਾ ਚੇਂਜ ਕਰਨ ਦੀ ਕੋਸ਼ਿਸ਼ ਕਰੂੰਗਾ, ਜੋ ਸਾਡਾ ਕਲਚਰ ਆ ਉਹ ਚੇਂਜ ਕਰਨ ਦੀ ਕੋਸ਼ਿਸ਼ ਕਰੂੰਗਾ, ਜੋ ਅਸੀਂ ਮਤਲਬ ਜੋ ਵੀ ਉਹ ਇਤਿਹਾਸ ਜਿ ਜਿਸ ਚੀਜ਼ ਨਾਲ ਵੀ ਜੁੜੇ ਹੋਏ ਆ ਸਭ ਕੁਛ ਉਹ ਇਫੈਕਟ ਕਰੂੰਗਾ, ਤਾਂ ਕਰਕੇ ਉਹ ਜਗ੍ਹਾ ਲੈਣ ਹੀ ਨਹੀਂ ਦਿੰਦੇ ਉੱਥੇ।
ਕਰੂਗਾ। ਹਾਂਜੀ,
ਤੇ ਮਤਲਬ ਕਿ ਬਾਹਰਲਾ ਪ੍ਰਵਾਸੀ ਉਹਦਾ ਕੀ ਜਗ੍ਹਾ ਲੈ ਸਕਦਾ ਵਾ?
ਕਿਉਂਕਿ ਹਰ ਸਟੇਟ ਦਾ ਕਲਚਰ ਅਲੱਗ-ਅਲੱਗ ਆ ਜੀ।
ਕਲਚਰ ਅਲੱਗ ਅਲੱਗ। ਹੁਣ ਸਿੱਕਮ ਦੀ ਗੱਲ ਕਰੀਏ, ਸਿੱਕਮ ਦੇ ਵਿੱਚ ਵੀ ਇਹੀ ਹੈ, ਉੱਥੇ ਵੀ ਤੁਸੀਂ ਕੋਈ ਵੀ ਬੰਦਾ ਘਰ ਬਣਾਉਣ ਲਈ ਜਗ੍ਹਾ ਤਾਂ ਲੈ ਨਹੀਂ ਸਕਦਾ, ਨਾ ਉੱਥੇ ਪ੍ਰਵਾਸੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਸਭ ਤੋਂ ਵੱਧ ਜੇ ਪ੍ਰਵਾਸੀ ਦੀ ਗੱਲ ਕਰੀਏ ਉਹ ਪੰਜਾਬ ਦੇ ਵਿੱਚ ਆ। ਸਿੱਕਮ ਦੇ ਵਿੱਚ ਜੇ ਤੁਸੀਂ ਜਗ੍ਹਾ ਲੈ ਸਕਦੇ ਸਿਰਫ ਉੱਥੇ ਉਹ ਬੰਦਾ ਜਗ੍ਹਾ ਲੈ ਸਕਦਾ ਜਿਹੜਾ ਜਿਹਨੇ ਇੰਡਸਟਰੀ ਖੋਲ੍ਹਣੀ ਉੱਥੇ।
ਬਾਈ ਜੀ, ਦੂਜੀ ਦੂਜੀ ਗੱਲ ਇਹ ਵੀ ਹੈ ਨਾ ਬਈ ਅਗਰ ਮੰਨ ਲਓ ਆਪਾਂ ਲੋਕਾਂ ਨੇ ਜਗ੍ਹਾ ਵੇਚੀਆਂ ਤਾਂ ਹੀ ਲਈਆਂ ਉਹਨਾਂ ਨੇ, ਜੇ ਆਪਾਂ ਨਾ ਜੇ ਆਪਾਂ ਨਾ ਵੇਚਦੇ।
ਹਾਂਜੀ ਨਹੀਂ ਲੈ ਹਾਂਜੀ ਹਾਂਜੀ। ਤੇ ਇਹ ਤਾਂ ਲੋਕਾਂ ਨੂੰ ਸੋਚਣਾ ਚਾਹੀਦਾ ਨਾ, ਲੋਕੀ ਜਿਹੜੇ ਹੁਣ ਛੱਡ ਕੇ ਆਪ ਤਾਂ ਬਾਹਰ ਚਲੇ ਗਏ ਆ, ਜਿਹੜੇ ਪਰੇਸ਼ਾਨ ਦੂਜੇ ਹੋ ਰਹੇ ਆ ਕਿ ਨਾ ਤਾਂ ਉਹਨਾਂ ਨੂੰ ਕੋਈ ਕੰਮ ਕਾਰ ਮਿਲਦਾ ਪਿਆ ਵਾ।
ਹੂੰ ਹੂੰ
ਹੁਣ ਕੰਮ ਕਾਰ ਦੇ ਵਿੱਚ ਵੀ ਤੁਸੀਂ ਦੇਖ ਲਓ ਇੰਨਾ ਇਫੈਕਟ ਪਿਆ ਹੋਇਆ ਵਾ।
ਹੂੰ
ਹੁਣ ਮੰਨ ਕੇ ਚੱਲੋ ਇੱਕ ਫੈਕਟਰੀ ਖੁੱਲੀ ਹੋਈ ਆ, ਤੁਹਾਨੂੰ ਮੈਂ ਸਿੱਕਮ ਦੀ ਗੱਲ ਕਰ ਰਿਹਾ ਸੀ ਪਹਿਲਾਂ, ਸਿੱਕਮ ਦੀ ਗੱਲ ਸੁਣ ਲਓ ਮੇਰੇ ਤੋਂ।
ਹੂੰ
ਸਿੱਕਮ ਦੇ ਵਿੱਚ ਇਦਾਂ ਹੋਇਆ ਕਿ ਉਹ ਜਿਹੜੇ ਉੱਥੇ ਇੰਡਸਟਰੀ ਲਈ ਜਗ੍ਹਾ ਮਿਲ ਸਕਦੀ, ਜੇ ਇੰਡਸਟਰੀ ਤੁਹਾਨੂੰ ਜਗ੍ਹਾ ਮਿਲਦੀ ਆ, ਉੱਥੇ ਦੇ ਲੋਕਾਂ ਦਾ ਮੰਨਣਾ ਇਹ ਆ ਕਿ ਉਹ ਕਹਿੰਦੇ ਨਾ ਕਿ ਜੇ ਇੱਥੇ ਇੰਡਸਟਰੀ ਖੁੱਲੂਗੀ ਸਾਨੂੰ ਰੁਜ਼ਗਾਰ ਮਿਲੂਗਾ।
ਹਾਂਜੀ।
ਉੱਥੇ ਜੋ ਵੀ ਵੱਡੇ ਵੱਡੇ ਉਹਦੇ ਫੈਕਟਰੀ ਦੇ ਵਿੱਚ ਹੋਣਗੇ, ਉਹ ਸਿਰਫ ਉੱਥੇ ਸਿੱਕਮ ਦੇ ਲੋਕਾਂ ਨੂੰ ਹੀ ਮਿਲਣੇ ਆ, ਉਹ ਪਿਓਰਟੀ ਉਹਨਾਂ ਨੂੰ ਹੀ ਮਿਲਦੀ ਉੱਥੇ ਜਾ ਕੇ।
ਹੂੰ ਹੂੰ
ਤੇ ਆਪਣੇ ਪੰਜਾਬ ਦੀ ਗੱਲ ਕਰ ਲਈਏ, ਆਪਣੇ ਲੁਧਿਆਣੇ ਦੀ ਗੱਲ ਕਰ ਲਓ, ਮਤਲਬ ਕਿ ਇੱਥੇ ਵੱਡੇ ਵੱਡੇ ਜੇ ਉਹਦੇ ਮਿਲੇ ਹੋਏ ਫੈਕਟਰੀਆਂ ਦੇ ਵਿੱਚ ਕੋਈ ਸੀਏ ਆ, ਕੋਈ ਜਿਹੜਾ ਵੀ ਜੋ ਵੀ ਉਹਦਾ ਕਹਿ ਦਈਏ ਆਪਾਂ, ਤੇ ਉਹ ਸਿਰਫ ਉੱਥੇ ਪ੍ਰਵਾਸੀ ਹੀ ਕਰ ਲੈ ਕਰਦੇ ਪਏ ਆ।
ਹੂੰ ਹੂੰ ਹੂੰ
ਜੇ ਮੰਨ ਕੇ ਚੱਲੋ ਉੱਥੇ ਪ- ਪ੍ਰਵਾਸੀ ਸੌ ਬੰਦਾ ਜੇ ਮੰਨ ਕੇ ਕੰਮ ਕਰ ਰਿਹਾ, ਆਪਣੇ ਲੁਧਿਆਣੇ ਦੀ ਕੋਈ ਫੈਕਟਰੀ ਦੀ ਗੱਲ ਕਰ ਲਈਏ, ਜੇ ਉੱਥੇ ਸੌ ਬੰਦਾ ਕੰਮ ਕਰ ਰਿਹਾ ਵਾ, ਵੈਸੇ ਤਾਂ ਹਜ਼ਾਰਾਂ ਬੰਦਾ ਕੰਮ ਕਰਦਾ ਵਾ, ਸਿਰਫ ਇੱਕ ਅੰਦਾਜ਼ਾ ਨਾਲ ਸੌ ਬੰਦਾ ਜੇ ਕੰਮ ਕਰ ਰਿਹਾ ਉੱਥੇ, ਸਿਰਫ ਸਿਰਫ ਉਹਦੇ ਵਿੱਚ ਸੱਤ ਪੰਜਾਬੀ ਆ, ਬਾਕੀ ਸਾਰੇ ਪ੍ਰਵਾਸੀ ਹੀ ਬੰਦੇ ਉੱਥੇ।
ਹੂੰ ਹੂੰ। ਹਾਂ, ਵੀ ਇਹ ਆ ਵੀ ਜਿਹੜੇ ਲੋਕਲ ਲੋਕ ਨੇ ਉਹਨਾਂ ਦੇ ਹੱਕਾਂ ਦੇ ਉੱਪਰ ਵੀ ਡਾਕਾ ਨਾ ਮਾਰ ਡਾਕਾ ਨਾ ਮਾਰਿਆ ਜਾਵੇ।
ਤੇ ਡਾਕਾ ਪੈ ਪੈ ਰਿਹਾ, ਬਹੁਤ ਜ਼ਿਆਦਾ ਪੈ ਰਿਹਾ। ਜਿੱਦਾਂ ਤੁਸੀਂ ਦੇਖੋ ਫਿਰ ਆਪਣੇ ਇੱਥੇ ਲੋਕੀ ਨਸ਼ਿਆਂ ਵੱਲ ਤੁਰ ਪਏ। ਹੁਣ ਮੁੰਡੇ ਫਿਰ ਕਰਨ ਕੀ?
ਹੂੰ
ਮੰਨ ਕੇ ਚੱਲੋ ਉਹ ਪੜ੍ਹ ਲਿਖ ਕੇ ਥੋੜ੍ਹਾ ਜਿਹਾ ਡਿਪਰੈਸ਼ਨ ਚੱਲ ਜਾਂਦੇ, ਡਿਪਰੈਸ਼ਨ ਦੇ ਕਰਕੇ ਉਹ ਨਸ਼ੇ ਦਾ ਸ਼ਿਕਾਰ ਹੋ ਜਾਂਦੇ ਆ।
ਹੂੰ ਹੂੰ
ਆਪਾਂ ਕਹਿੰਦੇ ਰਹਿੰਦੇ ਆ ਆਪਣੇ ਪੰਜਾਬੀ ਗਲਤ ਆ, ਪੰਜਾਬੀ ਕੋਈ ਗਲਤ ਨਹੀਂ ਹੈਗੇ। ਜੋ ਕਿ ਬੰਦਾ ਕੰਮ ਕਾਰ ਤੇ ਲੱਗਿਆ ਹੋਊਗਾ, ਉਹ ਇਸ ਕੰਮਾਂ ਵੱਲ ਨਾ ਧਿਆਨ ਦਊਗਾ।
ਤੇ ਬਾਈ ਜੀ, ਇੱਕ ਨਾ ਲੁਧਿਆਣੇ ਦੀ ਤੁਹਾਨੂੰ ਮੈਂ ਗੱਲ ਦੱਸਦਾ ਵਾਂ, ਤੇ ਕਿਸੇ ਨੇ ਜਗ੍ਹਾ ਵੇਚੀ ਸੀਗੀ, ਮਤਲਬ ਪੁਰਾਣੇ ਸਮੇਂ ਦੇ ਵਿੱਚ ਇੰਡਸਟਰੀ ਦੇ ਲਈ ਜਗ੍ਹਾ ਦਿੱਤੀ, ਉੱਥੇ ਫੈਕਟਰੀਆਂ ਲੱਗ ਗਈਆਂ।
ਹਾਂਜੀ। ਅੱਛਾ ਜੀ। ਅੱਛਾ ਜੀ। ਲੱਗ ਗਈ।
ਤੇ ਹੁਣ ਅੱਗੇ ਜਿਹੜੇ ਅਗਲੀ ਜਨਰੇਸ਼ਨ ਆ, ਉਹਨਾਂ ਦੀ ਉਸੇ ਫੈਕਟਰੀਆਂ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰ ਰਹੇ ਨੇ, ਪਤਾ ਲੱਗਿਆ ਖਬਰ ਦਾ ਵੀ ਸਿਕਿਉਰਿਟੀ ਗਾਰਡ ਦਾ ਕੰਮ ਕਰ ਰਹੇ ਨੇ।
ਹਾਂਜੀ। ਦੇਖ ਲਓ ਜੀ, ਹਾਂਜੀ ਹਾਂਜੀ, ਦੇਖ ਲਓ। ਹੁਣ ਤੁਸੀਂ ਇਹੀ ਦੇਖ ਲਓ ਨਾ।
ਹੁਣ ਦੇਖੋ, ਜ਼ਮੀਨਾਂ ਜਾਇਦਾਦਾਂ ਵਾਲੇ ਹੋ ਗਏ, ਲੈਂਡਲੋਰਡ ਬੰਦੇ ਹੋ ਕੇ, ਆਪਾਂ ਜਿਹੜੀਆਂ ਪੁਰਾਣੇ ਸਮੇਂ 'ਚ ਜ਼ਮੀਨਾਂ ਵੇਚ ਕੇ ਗਲਤੀਆਂ ਕਰ ਲਈਆਂ, ਤੇ ਅੱਜ ਸਾਨੂੰ ਦਸ ਦਸ ਹਜ਼ਾਰ ਦੀਆਂ, ਬਾਰਾਂ ਬਾਰਾਂ ਹਜ਼ਾਰ ਦੀਆਂ ਨੌਕਰੀਆਂ ਲਈ ਉਹੀ ਫੈਕਟਰੀਆਂ 'ਚ ਕੰਮ ਕਰਨਾ ਪੈ ਰਿਹਾ ਵਾ, ਤੇ ਸਾਡੀਆਂ ਗਲਤੀਆਂ ਨੇ ਇਹਦੇ ਬਾਰੇ
ਹਾਂਜੀ। ਹੋ ਕੇ ਗਲਤੀਆਂ ਕਰ ਲਈਆਂ। ਹਾਂਜੀ। ਉਹੀ ਤਾਂ ਗੱਲ ਨਹੀਂ, ਇਹ ਸਾਡੀਆਂ ਗਲਤੀਆਂ ਨੇ। ਹੁਣ ਜੇ ਆਪਾਂ ਗੱਲ ਕਰੀਏ ਪ੍ਰਵਾਸੀ ਨੂੰ ਅਸੀਂ ਮਨਾ ਨਹੀਂ ਕਰਦੇ, ਪ੍ਰਵਾਸੀ ਦੇ ਅਸੀਂ ਕੋਈ ਵਿਰੋਧ ਨਹੀਂ ਕਰਦੇ ਪਏ ਪਰ ਹਾਂ ਕੰਮ ਕਰਨਾ, ਹਾਂ ਕੰਮ ਕਰਨਾ, ਪਰ ਜੇ ਆ ਕੇ ਸਾਡੇ ਹੱਕਾਂ ਦੇ ਉੱਤੇ ਹੀ ਡਾਕਾ ਮਾਰਿਆ ਜਾਵੇ, ਇਹ ਵੀ ਤਾਂ ਮਾੜੀ ਗੱਲ ਆ ਨਾ।
ਵੀ ਕੰਮ ਕਰਨ ਹਨਾ, ਆਪਣੇ ਬੱਚੇ ਪਾਲਣ, ਮਿਹਨਤ ਕਰਨ। ਪਰ ਅਸੀਂ ਅਸੀਂ ਕਹਿੰਦੇ ਆ ਵੀ ਸਰਕਾਰ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਲਈ ਰਾਖੀ ਦਾ ਕਾਨੂੰਨ ਲਿਆਵੇ।
ਨਹੀਂ, ਜੇ ਇੱਥੇ ਇੰਡਸਟਰੀ ਖੁੱਲਦੀ ਨਾ, ਪੰਜਾਬ ਨੂੰ ਪਿਓਰਟੀ ਮਿਲਣੀ ਚਾਹੀਦੀ, ਪੰਜਾਬੀ ਮੁੰਡੇ ਕੁੜੀਆਂ ਨੂੰ ਪਿਓਰਟੀ ਮਿਲਣੀ ਚਾਹੀਦੀ ਹੈ।
ਹਾਂਜੀ ਹਾਂਜੀ
ਇਹ ਨਹੀਂ ਹੈਗਾ ਪੰਜਾਬੀ ਜਿਹੜੇ ਮੁੰਡੇ ਕੁੜੀਆਂ ਉਹ ਤਾਂ ਵਿਹਲੇ ਤੁਰੇ ਫਿਰਦੇ ਆ, ਠੀਕ ਆ, ਤੇ ਇਹ ਆ ਕੇ ਕੰਮ ਕਰੀ ਜਾਂਦੇ ਆ, ਇਹ ਵੀ ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ
ਬਾਕੀ ਜੇ ਆਪਾਂ ਗੱਲ ਕਰੀਏ ਸਾਰੇ ਪੰਜਾਬੀ ਵੀ ਨਹੀਂ ਮਾੜੇ ਹੋ ਸਕਦੇ, ਆਪਾਂ ਕਹਿੰਦੇ ਸਾਰੇ ਪੰਜਾਬੀ ਮਾੜੇ ਆ।
ਹਾਂਜੀ ਹਾਂਜੀ। ਬਾਕੀ ਇੱਕ ਕਹਿਣ ਦੀ ਗੱਲ ਇਹ ਆ ਕਿ ਪ੍ਰਵਾਸੀਆਂ ਦੀ ਲੋੜ ਹੈ ਵੀ ਆ ਕੰਮ ਦੇ ਲਈ, ਲੋੜ ਹੈਗੀ ਆ ਕੰਮ ਕਰਨ।
ਹਾਂਜੀ, ਕੰਮ ਦੇ ਲਈ ਲੋੜ ਹੈ, ਲੋੜ ਹੈ।
ਜਿਵੇਂ ਪੁਰਾਣੇ ਸਮਿਆਂ ਤੋਂ ਪ੍ਰਵਾਸ ਹਰੇਕ ਦੇਸ਼ ਦੇ ਵਿੱਚ, ਹੋਰ ਵਿਦੇਸ਼ਾਂ 'ਚ ਵੀ ਹੁੰਦਾ ਰਿਹਾ ਵਾ ਤੇ ਹੁੰਦਾ ਰਹੇਗਾ ਵੀ, ਰੋਕਿਆ ਨਹੀਂ ਜਾ ਸਕਦਾ ਪੂਰੇ ਤਰੀਕੇ ਨਾਲ।
ਹਮ, ਹਾਂਜੀ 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 ਹਾਂਜੀ।
ਪਰ ਜਿਹੜੇ ਲੋਕਲ ਲੋਕ ਨੇ ਉਹਨਾਂ ਦੇ ਹੱਕਾਂ ਦਾ ਵੀ ਖਿਆਲ ਰੱਖਿਆ ਜਾਵੇ ਸਰਕਾਰ ਨੂੰ, ਹਾਂ, ਕਿ ਕਿ ਜਿਹੜੀ ਡੈਮੋਗ੍ਰਾਫੀ ਆ ਬਿਲਕੁਲ ਚੇਂਜ ਨਾ ਹੋਵੇ।
ਨਹੀਂ, ਹਾਂਜੀ, ਕੋਈ ਕਾਨੂੰਨ, ਕੋਈ ਰੈਗੂਲੇਸ਼ਨ ਬਣਨੀ ਚਾਹੀਦੀ ਹੈ ਇਹ ਚੀਜ਼ ਦੇ ਉੱਪਰ, ਤਾਂ ਜੋ ਹਾਂ ਬਿਲਕੁਲ ਚੇਂਜ ਨਾ ਹੋ ਜਾਏ ਇਹਦੀ ਗੱਲ ਤੇ।
ਕਹਿਣ ਦੀ ਗੱਲ ਇਹ ਆ ਬਾਈ ਜੀ ਕਿ ਅਗਰ ਹੁਣ ਹਰਿਆਣਾ ਪੰਜਾਬ ਚੋਂ ਨਿਕਲਿਆ, ਹਿਮਾਚਲ ਪੰਜਾਬ ਚੋਂ ਨਿਕਲਿਆ।
ਹਾਂਜੀ। ਨਿਕਲਿਆ ਜੀ।
ਹੁਣ ਜਦੋਂ ਪੰਜਾਬੀ ਬੰਦਾ ਹਿਮਾਚਲ ਦੇ ਵਿੱਚ ਜਗ੍ਹਾ ਨਹੀਂ ਲੈ ਸਕਦਾ, ਉੱਤਰਾਖੰਡ ਦੇ ਵਿੱਚ ਜਗ੍ਹਾ ਨਹੀਂ ਲੈ ਸਕਦਾ, ਮਣੀਪੁਰ 'ਚ ਜਗ੍ਹਾ ਨਹੀਂ ਲੈ ਸਕਦਾ, ਤਾਂ ਸਾਡੇ ਹੀ ਇੱਥੇ ਇੱਦਾਂ ਦਾ ਕਾਨੂੰਨ ਕਿਉਂ ਨਹੀਂ ਹੈਗਾ?
ਨਹੀਂ ਲੈ ਸਕਦਾ, ਨਹੀਂ ਲੈ ਸਕਦਾ ਜੀ। ਹਾਂਜੀ ਹਾਂਜੀ। ਹਾਂ, ਕਿਉਂ ਕਿਉਂ ਨਹੀਂ ਹੈਗਾ?
ਅਸੀਂ ਇਹ ਕਹਿੰਦੇ ਹਾਂ, ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ।
ਅਸੀਂ ਇਹ ਕਹਿੰਦੇ ਹਾਂ ਕਿਉਂਕਿ ਅਸੀਂ ਵੀ ਇਸ ਦੇਸ਼ ਦੇ ਵਾਸੀ ਹਾਂ, ਅਸੀਂ ਭਾਰਤ ਦੇਸ਼ ਦੇ ਵਾਸੀ ਹਾਂ।
ਹਾਂ, ਅਸੀਂ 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 ਕਿਸੇ ਦੇ ਖਿਲਾਫ ਨਹੀਂ ਹੈਗੇ।
ਹਾਂਜੀ।
ਅਸੀਂ ਇਹੀ ਕਹਿੰਦੇ ਹਾਂ ਕਿ ਜਦੋਂ ਅਸੀਂ ਕੁਛ ਸਟੇਟਾਂ 'ਚ ਕਾਨੂੰਨ ਜਗ੍ਹਾ ਨਹੀਂ ਲੈ ਸਕਦੇ, ਕਿ ਉਹ ਵੀ ਸਟੇਟ ਦੇਸ਼ ਦਾ ਹਿੱਸਾ ਨੇ, ਤਾਂ ਇਹ ਕਾਨੂੰਨ ਸਾਡੇ ਸਟੇਟ ਦੇ ਵਿੱਚ ਕਿਉਂ ਨਹੀਂ ਲਾਗੂ ਹੁੰਦਾ?
ਹਾਂ। ਹਾਂਜੀ। ਹਾਂਜੀ ਹਾਂਜੀ। ਕਿਉਂ ਨਹੀਂ ਲਾਗੂ ਹੋ ਰਿਹਾ ਵਾ?
ਤੇ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੇ ਵਿਚਾਰ ਦਰਸ਼ਕਾਂ ਨੂੰ ਦੱਸਣ ਦੇ ਲਈ।
ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ। ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਜਾਣਕਾਰੀ ਨਾਲ। ਧੰਨਵਾਦ।